ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਆਊਟਫਿਟ ਹੈ ਜੀ, ਆਪਣੀ ਬਰਬਰੀ ਦਾ ਸੂਟ ਹੈ, ਬਹੁਤ ਹੀ ਸੋਹਣਾ ਜਿਹਾ ਸਟੱਫ ਆ, ਚਿਨਾਰ ਦੀ ਬਰਬਰੀ ਹੈ ਜੀ। ਚਿਨਾਰ ਦੀ ਬਰਬਰੀ ਹੋਈ, ਟਿਸਟਾ ਦੀ ਹੋਈ, ਬਹੁਤ ਵਧੀਆ ਰਹਿੰਦੀ ਹੈ ਜੀ। ਤੁਹਾਨੂੰ ਪੂਰੇ ਸੂਟ ਦੀ ਲੁੱਕ ਦਿਖਾਉਣੇ ਆ ਕਿਵੇਂ ਆਪਾਂ ਰੈਡੀ ਕੀਤਾ ਸੂਟ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰਿਓ। ਇਸ ਚੈਨਲ ਤੇ ਆਪਾਂ ਤੁਹਾਡੇ ਲਈ ਸਟਿਚਿੰਗ ਦੀਆਂ ਵੀਡੀਓਜ਼, ਪੇਂਟਿੰਗ ਦੀਆਂ ਤੇ ਸੋਹਣੇ ਸੋਹਣੇ ਜਿਹੜੇ ਆਪਣੇ ਰੈਡੀ ਕੀਤੇ ਮਸ਼ੀਨ ਵਰਕ ਦੇ, ਹੈਂਡ ਵਰਕ ਦੇ ਸੂਟ ਨੇ, ਉਹ ਲੈ ਕੇ ਆਉਂਦੇ ਰਹਿੰਦੇ ਆ। ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜਾ ਇਹ ਸੂਟ ਤੁਸੀਂ ਮੇਰੇ ਪਹਿਨਿਆ ਦੇਖ ਰਹੇ ਹੋ, ਆਪਾਂ ਨੇ ਪ੍ਰਿੰਟ ਜਿਹੜੀ ਹੈ ਸ਼ਰਟ ਲਾਈ ਗਈ ਹੈ ਤੇ ਇਹਦੇ ਨਾਲ ਕਾਟਨ ਸਿਲਕ ਦੀ ਬਾਟਮ ਰਹੂਗੀ ਜੀ, ਤੇ ਆਪਾਂ ਨੇ ਮਸ਼ੀਨ ਵਰਕ ਕਰਵਾਇਆ। ਅੱਗੇ ਤੁਹਾਨੂੰ ਜਿਹੜਾ ਕਸਟਮਰ ਦਾ ਦਿਖਾਵਾਂਗੇ, ਉੱਤੇ ਆਪਾਂ ਹੈਂਡ ਵਰਕ ਕਰਵਾਇਆ। ਤੇ ਇਸ ਤਰ੍ਹਾਂ ਬਰਬਰੀ ਦਾ ਹੀ ਦੁਪੱਟਾ ਰਹੂ, ਪਿਓਰ ਬਰਬਰੀ ਦਾ ਦੁਪੱਟਾ। ਸਾਰੇ ਦੁਪੱਟੇ 'ਚ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬੂਟੀਆਂ ਪਾਈਆਂ ਨੇ ਤੇ ਸਾਈਡਾਂ ਤੇ ਜਿਹੜਾ ਪੱਲਿਆਂ ਤੇ ਆਪਾਂ ਸ਼ਰਟ ਨਾਲ ਦਾ ਪ੍ਰਿੰਟ ਦੇ ਕੇ ਪੈਚ ਲਗਾਇਆ ਹੋਇਆ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਕੀਤਾ। ਤੁਸੀਂ ਵੀ ਐਵੇਂ ਦਾ ਸੂਟ ਕਿਸੇ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ। ਇਹ ਨਹੀਂ ਹੈਗਾ ਵੀ ਜੀ ਇਸੇ ਪ੍ਰਿੰਟ ਤੇ ਹੀ ਇਹ ਸੋਹਣਾ ਲੱਗ ਰਿਹਾ। ਤੁਸੀਂ ਕਿਸੇ ਵੀ ਪ੍ਰਿੰਟ ਤੇ ਕੋਈ ਵੀ, ਬਸ ਤੁਸੀਂ ਪ੍ਰਿੰਟ ਚੂਜ਼ ਕਰਕੇ ਸਾਨੂੰ ਦੇ ਦਿਓ, ਹਰ ਇੱਕ ਪ੍ਰਿੰਟ ਨੂੰ ਉਹ ਸਾਡੀ ਜ਼ਿੰਮੇਵਾਰੀ ਹੈ। ਬਹੁਤ ਹੀ ਸੋਹਣਾ ਜਿਹਾ ਅਸੀਂ ਤੁਹਾਨੂੰ ਡਿਜ਼ਾਈਨ ਕਰਕੇ ਦਵਾਂਗੇ। ਅੱਗੇ ਜੀ ਇੱਕ ਆਪਣੇ ਕਸਟਮਰ ਦਾ ਆ ਗਿਆ ਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਸਾਰਾ ਦੁਪੱਟੇ 'ਚ, ਇਹਦੇ ਨਾਲ ਚਨੌਨ ਦਾ ਦੁਪੱਟਾ ਲਾਇਆ, ਕਿਉਂਕਿ ਚਨੌਨ ਦੇ ਦੁਪੱਟੇ ਤੇ ਜਿਹੜਾ ਹੈਂਡ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਤੁਸੀਂ ਦੇਖ ਸਕਦੇ ਹੋ ਹੈਂਡ ਵਰਕ ਦੇ ਨਾਲ ਜਿਵੇਂ ਮੇਰੇ ਦੁਪੱਟੇ 'ਚ ਆ ਗਿਆ ਹਨਾ, ਜਿਹੜੀ ਪੂਰੀ ਫਿਨਿਸ਼ਿੰਗ ਹੈ ਉਹ ਕਾਟਨ ਲੇਸ ਨਾਲ ਦਿੱਤੀ ਹੈ, ਟਾਈ ਡਾਈ ਨਾਲ, ਕਿਉਂਕਿ ਇਸ 'ਚ ਮਸ਼ੀਨ ਵਰਕ ਸੀ, ਇਹਦਾ ਮੈਚ ਹੀ ਇਸ ਨਾਲ ਬੈਠਦਾ ਜੀ। ਅੱਗੇ ਕਸਟਮਰ ਦਾ ਆ ਗਿਆ ਜੀ, ਹੈਂਡ ਵਰਕ ਕੀਤਾ ਆਪਾਂ ਨੇ, ਤਾਂ ਇਸ ਨਾਲ ਆਪਾਂ ਚੰਪਾ ਨਾਲ ਜਿਹੜਾ ਫਿਨਿਸ਼ਿੰਗ ਕੀਤੀ ਹੋਈ ਹੈ ਸੂਟ ਤੇ। ਬਰਬਰੀ ਦੀ ਸ਼ਰਟ ਰਹੂਗੀ, ਕਾਟਨ ਸਿਲਕ ਦੀ ਬਾਟਮ ਰਹੂਗੀ ਜੀ, ਚਨੌਨ ਦਾ ਦੁਪੱਟਾ ਲਾਇਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਕੀਤਾ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਦੁਪੱਟੇ 'ਚ ਹੀ ਬੂਟੀਆਂ ਪਾਈਆਂ ਗਈਆਂ ਨੇ। ਇਹਦਾ ਜਿਹੜਾ ਦੇਖੋ ਫੁੱਲ ਦੁਪੱਟਾ ਤੁਸੀਂ ਦੇਖ ਸਕਦੇ ਹੋ, ਪੂਰਾ ਆਪਾਂ ਨੇ ਹੈਂਡ ਵਰਕ ਨਾਲ ਬੂਟੀਆਂ ਪਾਈਆਂ ਗਈਆਂ ਨੇ, ਟੋਟਲੀ ਹੈਂਡ ਵਰਕ ਹੈ ਜੀ ਇਹ, ਤੇ ਚਨੌਨ ਦਾ ਦੁਪੱਟਾ ਰਹੂਗਾ। ਤੇ ਪੌਂਚਿਆਂ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਪੌਂਚੇ ਆਪਣੇ ਇਸ ਤਰ੍ਹਾਂ ਦੇ ਰਹਿਣਗੇ। ਬਹੁਤ ਹੀ ਪਿਆਰੀ ਫਿਨਿਸ਼ਿੰਗ ਹੈ ਜੀ। ਫਿਨਿਸ਼ਿੰਗ ਦੇ ਕਨੀਓ ਕੋਈ ਵੀ ਘੱਟ ਨਹੀਂ ਹੁੰਦੀ ਆਪਣੀ, ਚਾਹੇ ਉਹ ਸਟਿਚਿੰਗ ਦੀ ਹੋਵੇ, ਚਾਹੇ ਉਹ ਹੈਂਡ ਵਰਕ, ਮਸ਼ੀਨ ਵਰਕ, ਕੋਈ ਕਿਸੇ ਵੀ ਕੰਮ ਦੀ ਹੋਵੇ, ਫੁੱਲ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਜਾਂਦਾ ਜੀ। ਬਹੁਤ ਹੀ ਪਿਆਰਾ ਜੀ। ਤੁਸੀਂ ਮੇਰੇ ਪੌਂਚੇ ਦੇ ਡਿਜ਼ਾਈਨ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਜਿਹੜਾ ਮਸ਼ੀਨ ਵਰਕ ਦਾ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਟਾਂਕਾ ਲੱਗਿਆ ਹੋਇਆ, ਚੈੱਕ ਕਰੋ ਤੁਸੀਂ। ਕੰਪਿਊਟਰ ਵਾਲੀ ਮਸ਼ੀਨ ਤੇ ਤੁਹਾਨੂੰ ਇਹ ਕੰਮ ਬਿਲਕੁਲ ਹੀ ਨਹੀਂ ਮਿਲੂਗਾ, ਇਹ ਟਾਂਕਾ ਹੋ ਹੀ ਨਹੀਂ ਸਕਦਾ ਜੀ। ਜਿਹੜਾ ਆਪਣੇ ਕਾਰੀਗਰ ਹੱਥ ਵਾਲੀ ਮਸ਼ੀਨ ਨਾਲ ਚਲਾ ਕੇ ਕੰਮ ਕਰਦੇ ਨੇ, ਉਹ ਕੰਪਿਊਟਰ ਵਾਲੀ ਮਸ਼ੀਨ ਨਾਲ ਨਹੀਂ ਮੈਚ ਹੋ ਸਕਦਾ। ਅੱਗੇ ਤੁਹਾਨੂੰ ਹਨਾ ਜੇ ਕਿਸੇ ਵੀ ਪ੍ਰਿੰਟ 'ਚ ਤੁਸੀਂ ਕਸਟਮਾਈਜ਼ ਕਰਾਉਣਾ, ਤੁਸੀਂ ਜਿਹੜਾ ਸਾਡਾ WhatsApp group ਹੈ, ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਜਾ ਕੇ ਤੁਸੀਂ ਸਾਨੂੰ ਮੈਸੇਜ ਕਰਿਓ, ਤੁਹਾਨੂੰ ਸਿੱਧਾ ਜਿਹੜਾ ਗਰੁੱਪ ਦਾ ਲਿੰਕ ਮਿਲ ਜੂਗਾ, ਤੁਸੀਂ ਉਹ 'ਚ ਐਡ ਔਨ ਹੋ ਸਕਦੇ ਹੋ। ਬਹੁਤ ਹੀ ਪਿਆਰੀ ਜੀ ਜਿਹੜੀ ਹਨਾ ਉਹ ਰਹਿੰਦੀ ਹੈ ਆਪਣੀ ਬਹੁਤ ਹੀ ਪਿਆਰੀ ਜੀ ਜਿਹੜੀ ਕਲੈਕਸ਼ਨ ਰਹਿੰਦੀ ਹੈ, ਉਹ ਆਪਾਂ ਡੇਲੀ ਅਪਡੇਟ ਹੁੰਦੇ ਰਹਿੰਦੇ ਆ, ਉੱਥੇ ਪਾਉਂਦੇ ਰਹਿੰਦੇ ਆ। ਤੁਸੀਂ ਉਹਨਾਂ ਚੋਂ ਪ੍ਰਿੰਟ ਸਿਲੈਕਟ ਕਰ ਸਕਦੇ ਹੋ। ਬਹੁਤ ਹੀ ਵਧੀਆ ਵਧੀਆ ਬ੍ਰਾਂਡ ਦੇ ਜਿਹੜੇ ਆਪਾਂ ਪ੍ਰਿੰਟ ਤੁਹਾਡੇ ਲਈ ਲੈ ਕੇ ਆਉਂਦੇ ਆ। ਬਰਬਰੀ ਤੇ ਰੈਡੀ ਕੀਤਾ ਜੀ, ਪਿਓਰ ਬਰਬਰੀ ਤੇ ਜਿਹੜਾ ਸੂਟ ਰਹੂਗਾ। ਤੁਸੀਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਰਬਰੀ ਤੇ ਸਭ ਤੋਂ ਜ਼ਿਆਦਾ ਔਖਾ ਹੁੰਦਾ ਮਸ਼ੀਨ ਵਰਕ ਦਾ ਕੰਮ ਕਰਨਾ। ਇਹ ਆਪਣੇ ਕਾਰੀਗਰ ਨੇ ਦੇਖੋ ਬਹੁਤ ਹੀ ਜ਼ਿਆਦਾ ਮਿਹਨਤ ਦੇ ਨਾਲ ਬਹੁਤ ਹੀ ਸੋਹਣਾ ਸੋਹਣਾ ਜਿਹੜਾ ਡਿਜ਼ਾਈਨ ਹੈ ਜਿਹੜਾ ਉਹ ਬਰਬਰੀ ਦੇ ਉੱਪਰ ਰੈਡੀ ਕੀਤਾ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹ ਕੁੜਤਾ ਸਟਾਈਲ ਸ਼ਰਟ ਬਣੂਗੀ ਜੀ, ਪੈਰਲਲ ਦੇ ਨਾਲ ਬਣੂਗੀ ਜੀ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ। ਤੁਹਾਨੂੰ ਜਿਹੜਾ ਸਾਡਾ ਹਨਾ ਮਸ਼ੀਨ ਵਰਕ 'ਚ ਜਿਹੜੇ ਥ੍ਰੈਡ ਲੱਗੇ ਹੁੰਦੇ ਨੇ, ਉਹ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਕਲਰ ਕੰਟਰਾਸਟ ਦੇ ਨਾਲ ਮਿਲਣਗੇ। ਬਹੁਤ ਹੀ ਪੇਸਟਲ ਜਿਹੇ ਕਲਰ ਆਪਣੇ ਹਨਾ ਕਾਰੀਗਰ ਬਹੁਤ ਹੀ ਜ਼ਿਆਦਾ ਸੋਹਣੇ ਆਪਣੀ ਚੋਇਸ ਦੇ ਨਾਲ ਬਹੁਤ ਸੋਹਣੇ ਕਲਰ ਲਾਉਂਦੇ ਨੇ। ਸੂਟ ਆ ਆਪਣਾ ਉਹ ਹੈਗਾ ਜੀ ਮਲਾਈ ਕਾਟਨ ਬੇਸ ਰਹੂਗਾ ਇਹਦਾ, ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਤੁਸੀਂ ਦੁਪੱਟਾ ਹਨਾ ਸਕਿਪ ਵੀ ਕਰਾ ਸਕਦੇ ਹੋ, ਜੇ ਵਿਦਆਊਟ ਦੁਪੱਟਾ ਲੈਣਾ ਜਾਂ ਵਿਦਆਊਟ ਸਟਿਚਿੰਗ ਲੈਣਾ, ਉਹ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਸੂਟ ਬਾਏ ਕਰਨਾ ਕਰ ਸਕਦੇ ਹੋ। ਇਹ ਆਪਣਾ ਮਲਾਈ ਕਾਟਨ ਬੇਸ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਸਟੱਫ ਦੁਪੱਟੇ ਦਾ ਵੀ ਚੇਂਜ ਕਰਾ ਸਕਦੇ ਹੋ ਤੇ ਸੂਟ ਦਾ ਵੀ ਚੇਂਜ ਕਰਾ ਸਕਦੇ ਹੋ। ਦੇਖ ਸਕਦੇ ਹੋ ਚਾਰੇ ਕਾਰਨਰ ਤੇ ਆਪਣਾ ਜਿਹੜਾ ਮਸ਼ੀਨ ਵਰਕ ਦਾ ਕੰਮ ਹੋਇਆ, ਬਹੁਤ ਹੀ ਪਿਆਰਾ ਜਿਹਾ ਕੰਮ ਤੁਹਾਨੂੰ ਮਿਲੂਗਾ। ਇੱਥੋਂ ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਪੂਰੀ ਜਿਹੜੀ ਸਾਡੇ ਕੰਮ ਦੀ ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਮਿਲੂਗਾ। ਤੇ ਇਹਦੇ ਨਾਲ ਜਿਹੜਾ ਬਲੂ ਕਲਰ ਦਾ, ਰਾਇਲ ਵੀ ਨਹੀਂ, ਨੇਵੀ ਵੀ ਨਹੀਂ, ਨਾਰਮਲ ਜਿਹਾ ਜਿਹੜਾ ਬਲੂ ਹੋਊਗਾ, ਇਹ ਵਿੱਚ ਵਿੱਚ ਘਰ ਜੇ ਆ ਨੇਵੀ ਤੇ ਰਾਇਲ ਦੇ। ਤੇ ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਨੈਕ ਦੀ ਆਊਗੀ ਜੀ। ਤੇ ਅੱਗੇ ਦੇਖੋ ਐਵੇਂ ਡਿਜ਼ਾਈਨਿੰਗ ਹੈ ਜਿਹੜੀ ਉਹ ਘੇਰ ਤੇ ਮਿਲੂਗੀ ਤੁਹਾਨੂੰ। ਤੇ ਇਹ ਐਵੇਂ ਜਿਹੜਾ ਬਾਜੂ ਤੇ ਇੱਕ ਇੱਕ ਬੇਲ ਤੁਹਾਨੂੰ ਬਾਜੂ ਤੇ ਮਿਲੂਗੀ। ਬਹੁਤ ਹੀ ਪਿਆਰਾ ਕੰਮ ਆ। ਬਾਕੀ ਹਨਾ ਜਦੋਂ ਸੂਟ ਸਟਿਚ ਹੋ ਜਾਂਦਾ ਬਹੁਤ ਹੀ ਜ਼ਿਆਦਾ ਸੋਹਣਾ ਫੇਰ ਲੱਗਦਾ। ਜਦੋਂ ਸੂਟ ਸਟਿਚ ਹੋ ਜਾਂਦਾ ਪੂਰੀ ਜਾਨ ਸੂਟ 'ਚ ਫੇਰ ਹੀ ਪੈਂਦੀ ਹੈ ਜੀ। ਉਸ ਤੋਂ ਪਹਿਲਾਂ ਉਹਦਾ ਇੰਨਾ ਪਤਾ ਵੀ ਨਹੀਂ ਲੱਗਦਾ ਵੀ ਕਿਵੇਂ ਦਾ ਜਿਹੜੀ ਲੁੱਕ ਆਊਗੀ। ਸਟਿਚ ਹੋਣ ਤੋਂ ਬਾਅਦ ਤੁਹਾਨੂੰ ਤੁਹਾਡੇ ਨਾਲ ਇੱਕ ਵੀਡੀਓ ਵੀ ਆਪਾਂ ਸ਼ੇਅਰ ਕਰਾਂਗੇ ਜਦੋਂ ਕੰਪਲੀਟ ਸੂਟ ਰੈਡੀ ਹੋ ਗਿਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਪੌਂਚਿਆਂ ਤੇ ਕੰਮ ਮਿਲੂਗਾ ਤੁਹਾਨੂੰ। ਇਹ ਕਸਟਮਰ ਦੀ ਹੈ ਜੀ ਸਟ੍ਰੇਟ ਸਲਵਾਰ ਬਣਵਾਈ ਹੈ ਉਹਨਾਂ ਨੇ, ਤਾਂ ਆਪਾਂ ਨੇ ਸਟ੍ਰੇਟ ਸਲਵਾਰ ਅਕੋਰਡਿੰਗ ਸੈਂਟਰ 'ਚ ਵਰਕ ਕਰ ਦਿੱਤਾ। ਜੇ ਤੁਸੀਂ ਕੋਈ ਵੀ ਕੰਮ ਇਹ 'ਚੋਂ ਸਕਿਪ ਕਰਾਉਣਾ ਹੈ, ਕੁਝ ਵੀ ਐਡ ਔਨ ਕਰਾਉਣਾ, ਉਹ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਊਗਾ ਜੀ ਸੂਟ। ਕਿਸੇ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਾ। ਅੱਜ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹ ਆਪਣਾ ਜਿਹੜਾ ਟੋਟਲੀ ਮਸ਼ੀਨ ਵਰਕ ਰਹੂਗਾ। ਬਹੁਤ ਹੀ ਪਿਆਰਾ ਕੰਮ ਹੈ ਜਿਹੜਾ ਮਸ਼ੀਨ ਵਰਕ ਦਾ ਹੋਇਆ ਹੋਇਆ। ਤੁਸੀਂ ਟਾਂਕਾ ਨੇੜੇ ਤੋਂ ਚੈੱਕ ਕਰ ਸਕਦੇ ਹੋ। ਹਰ ਇੱਕ ਬੂਟੀ ਦਾ ਅਲੱਗ ਡਿਜ਼ਾਈਨ ਬਣਿਆ ਹੋਇਆ ਤੇ ਟਾਂਕਾ ਬਹੁਤ ਹੀ ਜ਼ਿਆਦਾ ਸਾਫ਼ ਲੱਗਿਆ ਹੋਇਆ ਜੀ। ਆਪਣੇ ਕਾਰੀਗਰਾਂ ਵੱਲੋਂ ਬਹੁਤ ਹੀ ਜ਼ਿਆਦਾ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ। ਸਾਰੀ ਸ਼ਰਟ 'ਚ ਤੁਹਾਨੂੰ ਬੂਟੀਆਂ ਮਿਲਣਗੀਆਂ। ਤੇ ਆ ਗਿਆ ਜੀ ਬਾਜੂ ਦਾ ਕੰਮ। ਬਾਜੂ ਦਾ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ, ਚੈੱਕ ਕਰੋ ਤੁਸੀਂ। ਪੈਚ ਲਗਾ ਕੇ ਔਰਗੈਂਜ਼ਾ ਦਾ ਇਸ ਤਰ੍ਹਾਂ ਦਾ ਕੰਮ ਤੁਹਾਨੂੰ ਮਿਲੂਗਾ। ਤੇ ਦੁਪੱਟਾ ਇਹਦੇ ਨਾਲ ਆਪਾਂ ਔਰਗੈਂਜ਼ਾ ਦਾ ਟਾਈ ਐਂਡ ਡਾਈ ਕਰਵਾਇਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਕਰਵਾਇਆ। ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਜਿਹੜਾ ਆਪਣੇ ਸੂਟ ਦਾ ਬੇਸ ਰਹੂਗਾ ਜੀ, ਉਹ ਮਲਾਈ ਕਾਟਨ ਰਹੂਗਾ। ਓਕੇ ਜੀ, ਜੇ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਤੇ ਆਉਂਦੇ ਨੇ ਤਾਂ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।